ਜਿਹੜੇ ਬੰਦੀ ਸਿੰਘ ਨੇ, ਉਹਨਾਂ ਨੂੰ ਰਿਹਾਅ ਨਹੀਂ ਕਰ ਦਿੱਤਾ ਜਾਂਦਾ, ਓਨਾ ਚਿਰ ਇਹ ਸਾਡਾ ਮੋਰਚਾ ਕਦਮ ਵਾਈਜ਼ ਕਦਮ ਜਾਰੀ ਰਹੇਗਾ, ਅਸੀਂ ਇਹਨੂੰ ਜਾਰੀ ਰੱਖਾਂਗੇ।
ਸਿੱਖਾਂ ਦੇ ਨਾਲ ਸ਼ੁਰੂ ਤੋਂ ਹੀ ਵਧੀਕੀਆਂ ਹੁੰਦੀਆਂ ਆਈਆਂ ਨੇ ਅਤੇ ਇਹ ਵਧੀਕੀਆਂ ਹੁਣ ਤੱਕ ਲਗਾਤਾਰ ਜਾਰੀ ਨੇ। ਇਸ ਦਾ ਸਬੂਤ ਬੰਦੀ ਸਿੱਖ ਵੀ ਦੇ ਰਹੇ ਨੇ। ਉਹ ਬੰਦੀ ਸਿੱਖ ਜਿਹੜੇ ਕਾਨੂੰਨ ਦੇ ਅਨੁਸਾਰ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ, ਪਰ ਇਸ ਦੇ ਬਾਵਜੂਦ ਵੀ ਭਾਰਤੀ ਜੇਲ੍ਹਾਂ ਵਿੱਚ ਗਲ ਰਹੇ ਨੇ। ਇਸ ਨੂੰ ਲੈ ਕੇ ਬਰਗਾੜੀ ਮੋਰਚਾ ਹੋਂਦ ਵਿੱਚ ਆਇਆ ਸੀ। ਬਰਗਾੜੀ ਮੋਰਚੇ ਵੱਲੋਂ ਬਹੁਤ ਸਾਰੀਆਂ ਮੰਗਾਂ ਭਾਰਤ ਸਰਕਾਰ ਦੇ ਨਾਲ-ਨਾਲ ਪੰਜਾਬ ਸਰਕਾਰ ਅੱਗੇ ਰੱਖੀਆਂ ਗਈਆਂ। ਇਹਨਾਂ ਮੰਗਾਂ ਵਿੱਚੋਂ ਇੱਕ ਮੰਗ ਇਹ ਵੀ ਸੀ ਕਿ ਉਹਨਾਂ ਬੰਦੀ ਸਿੱਖ ਕੈਦੀਆਂ ਨੂੰ ਰਿਹਾਅ ਕੀਤਾ ਜਾਣਾ ਚਾਹੀਦਾ ਹੈ, ਜੋ ਭਾਰਤ ਦੇ ਕਾਨੂੰਨ ਅਨੁਸਾਰ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ, ਪਰ ਹੁਣ ਤੱਕ ਇਹਨਾਂ ਕੈਦੀਆਂ ਨੂੰ ਭਾਰਤ ਸਰਕਾਰ ਵੱਲੋਂ ਰਿਹਾਅ ਨਹੀਂ ਕੀਤਾ ਗਿਆ। ਇਸੇ ਮੰਗ ਨੂੰ ਲੈ ਕੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਵੱਲੋਂ ਸਥਾਪਿਤ ਕੀਤੀ ਗਈ ਪੰਜ ਮੈਂਬਰੀ ਕਮੇਟੀ ਵੱਲੋਂ ਚੰਡੀਗੜ੍ਹ ਦੀ ਮਾਡਲ ਜੇਲ੍ਹ ਦੇ ਬਾਹਰ ਇੱਕ ਸ਼ਾਂਤੀਪੂਰਵਕ ਧਰਨਾ ਦਿੱਤਾ ਗਿਆ। ਧਰਨੇ ਤੇ ਬੈਠੇ ਸਿੱਖਾਂ ਨੇ ਮੰਗ ਕੀਤੀ ਹੈ ਕਿ 20 ਕੈਦੀਆਂ ਦੀ ਤੁਰੰਤ ਰਿਹਾਈ ਹੋਣੀ ਚਾਹੀਦੀ ਹੈ, ਜਿਹੜੇ ਕਿ ਚੰਡੀਗੜ੍ਹ ਦੀ ਮਾਡਲ ਜੇਲ੍ਹ ਵਿੱਚ ਬੰਦ ਨੇ। ਇਹਨਾਂ ਕੈਦੀਆਂ ਵਿੱਚੋਂ 19 ਕੈਦੀ ਉਮਰ ਕੈਦ ਦੀ ਸਜ਼ਾ ਪੂਰੀ ਕਰ ਚੁੱਕੇ ਨੇ ਅਤੇ ਇੱਕ ਨੂੰ ਫਾਂਸੀ ਦੀ ਸਜ਼ਾ ਹੋਈ ਸੀ, ਪਰ ਸਾਰੀਆਂ ਪ੍ਰਕਿਰਿਆਵਾਂ ਪੂਰੀਆਂ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾਅ ਨਹੀਂ ਕੀਤਾ ਜਾ ਰਿਹਾ। ਜਗਤਾਰ ਸਿੰਘ ਹਵਾਰਾ ਵੱਲੋਂ ਗਠਿਤ ਕੀਤੀ ਗਈ ਕਮੇਟੀ ਦੇ ਮੈਂਬਰ ਨਰਾਇਣ ਸਿੰਘ ਚੌੜਾ ਨੇ ਖਾਸ ਗੱਲਬਾਤ ਕਰਦਿਆਂ ਕਿਹਾ ਕਿ ਸਰਕਾਰ ਦੀ ਇਸ ਧੱਕੇਸ਼ਾਹੀ ਦੇ ਵਿਰੁੱਧ ਮਾਡਲ ਜੇਲ੍ਹ ਚੰਡੀਗੜ੍ਹ ਦੇ ਬਾਹਰ ਧਰਨਾ ਦਿੱਤਾ ਗਿਆ ਅਤੇ ਉਹਨਾਂ ਨੇ ਕਿਹਾ ਕਿ ਇਸੇ ਤਰ੍ਹਾਂ ਧਰਨੇ ਹਰ ਇੱਕ ਜੇਲ੍ਹ ਦੇ ਬਾਹਰ ਦਿੱਤੇ ਜਾਣਗੇ, ਜਿੱਥੇ ਨਿਰਦੋਸ਼ ਸਿੱਖ ਕੈਦੀ ਸਜ਼ਾ ਪੂਰੀ ਕਰਨ ਦੇ ਬਾਅਦ ਵੀ ਬੰਦ ਨੇ।
ਧਰਨਾ ਪ੍ਰਦਰਸ਼ਨ ਦਾ ਮੰਤਵ ਕੌਮ, ਪੂਰੀ ਦੁਨੀਆ ਨੂੰ ਇਹ ਦੱਸਣਾ ਕਿ ਸਿੱਖਾਂ ਦੇ ਨਾਲ ਦੋਹਰੇ ਕਾਨੂੰਨੀ ਮਾਪਦੰਡ ਵਰਤੇ ਜਾ ਰਹੇ ਨੇ।
ਸਾਡੀ ਬੇਅਦਬੀਆਂ ਕਿਉਂ ਹੋਈਆਂ ਸੀ? ਅੱਜ ਦਿਖ ਰਿਹਾ ਉਹਨਾਂ ਦਾ ਨਾਮੋ ਨਿਸ਼ਾਨ? ਕਿੱਥੇ ਆ ਬਾਦਲ? ਕਿੱਥੇ ਚਲੇ ਗਏ ਜਿਹੜੇ ਰਸਤੇ ਰੋਕਦੇ ਸੀਗੇ?
ਜਿਹੜੇ ਸਾਡੇ ਸਿੱਖ ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਸੀ, ਉਹ ਆਪਣੀ ਸਜ਼ਾ ਸਟੇਟ ਰੂਲ ਅਨੁਸਾਰ ਪੂਰੀ ਕਰ ਚੁੱਕੇ ਨੇ।
ਅੱਜ ਕੀ ਹੋ ਰਿਹਾ? ਸਰਜੀਕਲ ਸਟ੍ਰਾਈਕ ਦੇ ਨਾਮ ਤੇ ਕੀ ਹੋ ਰਿਹਾ? ਦੱਸੋ ਮੈਨੂੰ, ਕੀ ਹੋ ਰਿਹਾ? ਆਪਾਂ ਇੰਜ ਹੀ ਗੁੰਮਰਾਹ ਹੁੰਦੇ ਰਾਂਗੇ?
12 ਪਲੱਸ 6, ਭਾਵ 12 ਸਾਲ ਅਸਲ ਸਜ਼ਾ ਕੱਟ ਲਈ, 6 ਸਾਲ ਉਹਦੇ ਦਰਮਿਆਨ ਉਹਨਾਂ ਨੂੰ ਮਾਫੀ ਮਿਲ ਗਈ ਤੇ ਉਹਨਾਂ ਦੀ ਰਿਹਾਈ ਬਣਦੀ ਸੀ।
ਕਿਉਂ ਹੁੰਦੇ ਰਾਂਗੇ ਅਸੀਂ ਲੋਕ ਗੁੰਮਰਾਹ? ਕਿਉਂ ਸਾਡੇ ਬੱਚੇ ਤਰਸਣਗੇ ਛੋਟੀ ਛੋਟੀ ਚੀਜ਼ਾਂ ਵਾਸਤੇ?
ਪਰ ਸਟੇਟ ਰੂਲ ਅਨੁਸਾਰ ਉਹਨਾਂ ਦੀ ਰਿਹਾਈ ਇਸ ਕਰਕੇ ਨਹੀਂ ਕੀਤੀ ਜਾ ਰਹੀ ਕਿ ਉਹ ਸਿੱਖ ਨੇ, ਜਦੋਂ ਕਿ ਜਿਹੜੇ ਦੂਜੇ ਕੈਦੀ ਨੇ ਜਿਨ੍ਹਾਂ ਉੱਤੇ ਇਸੇ ਧਾਰਾ ਤਹਿਤ IPC 302 ਤਹਿਤ ਕਤਲ ਦਾ ਕੇਸ ਚਲਾਇਆ ਜਾਂਦਾ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਆ, ਉਹਨਾਂ ਦੀ ਰਿਹਾਈ 12 ਸਾਲ ਬਾਅਦ, 10 ਸਾਲ ਬਾਅਦ ਵੀ ਹੋ ਜਾਂਦੀ ਆ।
ਕਿਉਂ ਅਸੀਂ ਲੋਕ ਇਹਨਾਂ ਤੋਂ ਡਿਮਾਂਡ ਕਰੀਏ ਛੋਟੀ ਛੋਟੀ ਚੀਜ਼ਾਂ ਦੀ? ਸਾਨੂੰ ਰਾਜਨੀਤਿਕ ਸਿਸਟਮ ਅੱਛਾ ਚਾਹੀਦਾ, ਇੱਕ ਅੱਛਾ ਨੇਤਾ ਚਾਹੀਦਾ ਜਿਹੜਾ ਝੂਠ ਬੋਲ ਕੇ ਰਾਜ ਨਾ ਲਵੇ। ਅੱਜ ਨੌਜਵਾਨ ਪੜ੍ਹੇ ਲਿਖੇ ਵਿਦੇਸ਼ਾਂ 'ਚ ਨੌਕਰੀ ਕਰ ਰਹੇ ਹੈ ਜਾਂ ਸਟੱਡੀ ਬੇਸ ਤੇ ਫੋਰਨ 'ਚ ਜਾ ਰਹੇ ਹੈ।
ਤੇ ਜਿਹੜਾ ਪਿੰਕੀ ਪੁਲਿਸ ਦਾ ਇੰਸਪੈਕਟਰ ਸੀ, ਜਿਹਨੂੰ ਪਿੰਕੀ ਕੈਟ ਦੇ ਨਾਂ ਨਾਲ ਜਾਣਿਆ ਜਾਂਦਾ, ਉਹਦੀ ਰਿਹਾਈ ਕਤਲ ਦੇ ਕੇਸ ਵਿੱਚ 7 ਸਾਲ ਬਾਅਦ ਕਰ ਦਿੱਤੀ ਗਈ।
ਕਿਉਂ ਜਾ ਰਹੇ ਹੈ? ਇੰਡੀਆ 'ਚ ਕਿਸ ਚੀਜ਼ ਦੀ ਕਮੀ ਹੈ ਕਿ ਪੜ੍ਹੇ ਲਿਖੇ ਲੋਕ ਨਹੀਂ ਅੱਛੀ ਸਟੱਡੀ ਨਹੀਂ ਹੋ ਸਕਦੇ, ਅੱਛੇ ਕਾਲਜ ਨਹੀਂ ਖੁੱਲ ਸਕਦੇ? ਕੀ ਨਹੀਂ ਹੋ ਸਕਦਾ?
ਸਾਡੇ ਸਿੱਖਾਂ ਪ੍ਰਤੀ ਦੋਹਰੇ ਕਾਨੂੰਨੀ ਮਾਪਦੰਡ ਕਿਉਂ?
ਸਭ ਕੁਝ
ਅਸੀਂ ਇਹ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਕਿ ਕਾਨੂੰਨ ਅਨੁਸਾਰ ਸਾਡੇ ਸਿੱਖਾਂ ਦੀ ਰਿਹਾਈ ਕੀਤੀ ਜਾਵੇ ਤੇ ਪੂਰੀ ਦੁਨੀਆ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਿੱਖਾਂ ਵਾਸਤੇ ਕਾਨੂੰਨ ਹੋਰ ਆ ਤੇ ਦੂਜੇ ਹਿੰਦੁਸਤਾਨੀਆਂ ਵਾਸਤੇ ਕਾਨੂੰਨ ਹੋਰ ਆ। ਤੇ ਹਿੰਦੂਤਵੀ ਸੋਚ ਜਿਹੜੀ ਸੱਤਾ ਉੱਤੇ ਕਾਬਜ ਆ, ਉਹ ਸਿੱਖਾਂ ਨਾਲ ਹਮੇਸ਼ਾ ਹੀ ਅਨਿਆਂ ਕਰਦੀ ਆ, ਨਿਆਂ ਨਹੀਂ ਦਿੰਦੀ। ਨਿਆਂ ਲੈਣਾ ਸਾਡਾ ਹੱਕ ਬਣਦਾ। ਦੁਨੀਆ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਉਹਨਾਂ ਦੀਆਂ ਹਮਦਰਦੀਆਂ ਲੈਣਾ ਚਾਹੁੰਦੇ ਹਾਂ ਕਿ ਉਹ ਸਾਨੂੰ ਨਿਆਂ ਦਿਵਾਵੇ ਤੇ ਸਰਕਾਰ ਸਾਨੂੰ ਨਿਆਂ ਦੇ। ਅੱਜ ਦਾ ਇਹ ਧਰਨਾ 12 ਵਜੇ ਤੋਂ 3 ਵਜੇ ਤੱਕ ਆ। ਇਸ ਤੋਂ ਬਾਅਦ ਅਸੀਂ ਨਾਭਾ ਜੇਲ੍ਹ ਅੱਗੇ ਵੀ ਧਰਨਾ ਦਿਆਂਗੇ, ਉਹਦੀ ਤਰੀਕ ਅੱਜ ਅਨਾਉਂਸ ਕੀਤੀ ਜਾਏਗੀ। ਫਿਰ ਅਸੀਂ ਪਟਿਆਲਾ ਜੇਲ੍ਹ ਅੱਗੇ ਧਰਨਾ ਦਿਆਂਗੇ। ਇਹ ਮੋਰਚੇ ਦਾ ਜਿਹੜਾ ਬਰਗਾੜੀ ਮੋਰਚੇ ਨੂੰ ਜਿਹੜਾ ਸਮਾਪਤ ਹੋ ਗਿਆ ਸੀ, ਆਰੰਭ ਕਰਨ ਦਾ ਇਹ ਪਹਿਲਾ ਕਦਮ ਆ। ਇਹਦੇ ਵਿੱਚ ਅਸੀਂ ਵੇਖਣਾ ਸੀ ਕਿ ਕੌਮ ਆਪ ਮੁਹਾਰੇ ਸਾਨੂੰ ਸਾਥ ਦਿੰਦੀ ਆ। ਜੋ ਉਹਨਾਂ ਦੀ ਨਿਰਾਸ਼ਤਾ ਫੈਲੀ ਆ, ਉਹ ਨਿਰਾਸ਼ਤਾ ਵਿੱਚੋਂ ਨਿਕਲ ਕੇ ਉਹ ਧਰਨਿਆਂ ਵਿੱਚ ਸ਼ਾਮਲ ਹੁੰਦੀ ਆ ਤੇ ਉਹ ਧਰਨਿਆਂ ਵਿੱਚ ਆਪ ਮੁਹਾਰੇ ਆ ਕੇ ਸ਼ਾਮਲ ਹੋਈ ਆ। ਸਾਨੂੰ ਇਹ ਸਿਗਨਲ ਮਿਲਿਆ ਕਿ ਕੌਮ ਤਿਆਰ ਆ। ਉਸ ਤੋਂ ਬਾਅਦ ਅੱਗੇ ਅਸੀਂ ਸਟੈਪ ਬਾਈ ਸਟੈਪ ਉਸ ਮੋਰਚੇ ਨੂੰ ਜਾਰੀ ਰੱਖਣ ਲਈ ਕਦਮ ਚੁੱਕਦੇ ਰਹਾਂਗੇ, ਜਿਹਦੇ ਵਿੱਚ ਬਹਿਬਲ ਕਲਾਂ ਗੋਲੀ ਕਾਂਡ ਦੇ ਜਿਹੜੇ ਅਸਲ ਦੋਸ਼ੀ ਨੇ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਡੀਜੀਪੀ ਛੈਣੀ, ਉਹਨਾਂ ਨੂੰ ਜਿੰਨਾ ਚਿਰ ਕਟਹਿਰੇ ਵਿੱਚ ਖੜ੍ਹਾ ਕਰਕੇ ਉਹਨਾਂ ਤੇ ਕੇਸ ਚਲਾ ਕੇ ਉਹਨਾਂ ਨੂੰ ਸਜ਼ਾਵਾਂ ਨਹੀਂ ਦੇਣ ਦੀ ਕਾਨੂੰਨੀ ਕਾਰਵਾਈ ਆਰੰਭ ਨਹੀਂ ਕਰ ਦਿੱਤੀ ਜਾਂਦੀ, ਜਿਹੜੇ ਬਰਗਾੜੀ ਬੇਅਦਬੀ ਕਾਂਡ ਦੇ ਸਾਜ਼ਿਸ਼ ਘਾੜੇ ਨੇ, ਜਿਹੜਾ ਡੇਰਾ ਸਰਸਾ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਉਹਨਾਂ ਤੇ ਕੇਸ ਨਹੀਂ ਚਲਾਇਆ ਜਾਂਦਾ, ਤੇ ਇਸੇ ਤਰ੍ਹਾਂ ਹੀ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾਅ ਨਹੀਂ ਕਰ ਦਿੱਤਾ ਜਾਂਦਾ, ਓਨਾ ਚਿਰ ਇਹ ਸਾਡਾ ਮੋਰਚਾ ਕਦਮ ਵਾਈਜ਼ ਕਦਮ ਜਾਰੀ ਰਹੇਗਾ, ਅਸੀਂ ਇਹਨੂੰ ਜਾਰੀ ਰੱਖਾਂਗੇ।
ਸੋ ਇੱਕ ਪਾਸੇ ਤਾਂ ਭਾਰਤ ਸਰਕਾਰ ਭਾਰਤੀ ਕਾਨੂੰਨ ਦੇ ਹਰ ਤਰ੍ਹਾਂ ਦੇ ਨਿਆਂ ਦੀ ਗੱਲ ਕਰਦੀ ਹੈ ਤੇ ਦੂਜੇ ਪਾਸੇ ਸਿੱਖਾਂ ਦੇ ਉੱਤੇ ਹੁਣ ਤੱਕ ਅੱਤਿਆਚਾਰ ਹੋ ਰਹੇ ਨੇ। ਭਾਰਤ ਵਿੱਚ ਸਿੱਖਾਂ ਨੂੰ ਹੀ ਨਿਸ਼ਾਨਾ ਕਿਉਂ ਬਣਾਇਆ ਜਾਂਦਾ ਹੈ? ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ ਵੀ ਸਿੱਖਾਂ ਨੂੰ ਜੇਲ੍ਹਾਂ ਵਿੱਚ ਕਿਉਂ ਸੜਨਾ ਪੈ ਰਿਹਾ ਹੈ? ਕੀ ਸਿੱਖਾਂ ਦੇ ਲਈ ਭਾਰਤ ਦਾ ਕਾਨੂੰਨ ਲੰਗੜਾ ਹੀ ਰਹੇਗਾ? ਕੀ ਭਾਰਤੀ ਸਰਕਾਰਾਂ ਸਿੱਖਾਂ ਦੇ ਨਾਲ ਨਫ਼ਰਤ ਹੀ ਕਰਦੀਆਂ ਰਹਿਣਗੀਆਂ? ਅਜਿਹੇ ਬਹੁਤ ਸਾਰੇ ਸਵਾਲ ਨੇ ਜਿਹੜੇ ਕਿ ਭਾਰਤ ਦੀ ਸਰਕਾਰ ਪਾਸੋਂ ਸਿੱਖ ਪੁੱਛ ਰਹੇ ਨੇ ਤੇ ਇਹਨਾਂ ਦਾ ਜਵਾਬ ਅਜੇ ਤੱਕ ਭਾਰਤ ਸਰਕਾਰ ਵੱਲੋਂ ਨਹੀਂ ਦਿੱਤਾ ਗਿਆ। Bureau report, Punjabi Lok channel.